अगर मेरा तरफ से मेरे घर पे सुना गोली गई है, फिर फेस तरफ से गोली गई है, तो फेस तो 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 तरफ तो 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 से ब्लड पे जाएगी। 18 ਨਵੰਬਰ ਨੂੰ ਸਵੇਰੇ अर्ली ਮਾਰਨਿੰਗ ਤੁਹਾਨੂੰ ਪਤਾ ਹੈ ਕਿ ਛਾਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿੱਦ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਉਹਨਾਂ ਨੇ ਬਿਲਕੁਲ ਨੇੜੇ ক্লোਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ ਕਿਉਂਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪਤਾਲ ਜਾ ਕੇ ਡੈਥ ਹੋ ਗਈ ਇਹ ਜਿਸੀ ਕੇਸ ਰਿਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ ਅ ਅਰਸ਼ਪ੍ਰੀਤ ਕੌਰ ਨਾਲ ਔਰ ਉਸਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਇਹ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ ਇਹ ਪੈਰ ਵੀ ਕਰਦੇ ਸੀਗੇ ਤੋ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬਟਾਲਾ ਏਰੀਏ ਦੇ ਵਿੱਚ ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੀ ਸੀ ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ ਇਹਨੂੰ ਬੜਾ ਪ੍ਰੋਫੈਸ਼ਨਲੀ ਟੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਲਾਲ ਤੇ ਪਰਮਜੀਤ ਕੌਰ ਇਹ ਤਰਨ ਤਰਨ ਦੇ ਨੇ ਦੋਨੋਂ ਕਿਉਂਕਿ ਇਹ ਨਿਸ਼ਾਨਦੇ ਸਾਰੀ ਪੈਰ ਵੀ ਇਹੀ ਕਰਦੇ ਸੀ ਔਰ ਇਹ बार-बार ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨ ਆਈਡੈਂਟੀਫਾਈਡ ਸੀ ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ ਉਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ ਜੋਬਨਪ੍ਰੀਤ 엘ੀਅਸ ਜੋਬਨ ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ ਜਿਹੜਾ ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ ਔਰ ਉਸ ਤੋਂ ਇਲਾਵਾ ਸੁਖਬੀਰ ਸਿੰਘ ਏਰੀਆ ਸੁਖ ਵਿਲੇਜ ਮਾਹਲ ਕਲਨੌਰ ਗੁਰਦਾਸਪੁਰ ਦਾ ਇਹ ਦੋਨੋਂ ਦੀ ਏਜ तकरीबन 22 ਸਾਲ ਹੈਗੀ ਹੈ ਅਨਐਮਪਲੋਇਡ ਨੇ ਔਰ ਮੁੱਢਲੀ ਪੁੱਛਗਿੱਛੇ ਕੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ ਇਨਫਾਰਮ ਨਹੀਂ ਅਜੇ ਹੋ ਸਕਿਆ ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ ਉਸ ਦੀ ਪੁੱਛਗਿੱਛ ਦੇ ਵਿੱਚ ਜੋ ਬੰਦ ਤੋਂ ਪਤਾ ਲੱਗਿਆ ਕਿ ਅਡਾ ਮੇਰਾ ਗਲੌਕ ਪਿਸਟਲ ਜਿਸ ਨਾਲ ਉਹਨੇ ਵਾਰਦਾਤ ਕੀਤੀ ਉਹਨੇ ਇੱਥੇ ਛਪਾਇਆ ਹੋਇਆ ਸੀਗਾ ਇਸ ਏਰੀਆ ਦੇ ਥਾਣਾ ਝਾਟਾ ਦੇ ਜਿੱਥੇ ਆਪਾਂ ਖੜੇ ਆ ਉਹ ਜਦੋਂ ਪੁਲਿਸ ਪਾਰਟੀ ਐਸ ਐਚਓ ਲਾਪਰੀ ਦੀ ਰਹਿਨਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ ਕਿਉਂਕਿ ਅੱਜਕੱਲ ਪ੍ਰੋਟੋਕੋਲ ਹੈਗਾ ਸਾਰਾ ਜਿਹੜਾ ਆਪਣੇ ਸਾਰੀ ਫੋਟੋਗ੍ਰਾਫੀ ਵੀ ਹੁੰਦੀ ਹੈ ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ ਉਹਨੇ ਜਿੱਥੇ ਰੱਖਿਆ ਹੋਇਆ ਸੀ ਛੁਪਾ ਕੇ ਉਹਨੇ ਜਦੋਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਆ ਚਲਾਈ ਔਰ ਹੈੱਡ ਕਨਸਟੇਬਲ ਜਿਹੜਾ ਹੈਗਾ ਉੱਥੇ ਗੁਰਿੰਦਰ ਸਿੰਘ ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਅਸਾਂ ਬੱਚਾ ਉਹ ਦੂਰੋਂ ਜਿਹੜਾ ਲਾਪਰੀਤ ਐਸਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਆ ਉਹ ਤੋਂ ਗੋਲੀ ਚਲਾਈ ਜੋ ਕਿ ਉਹਦੀ ਲੱਤ ਤੇ ਲੱਗੀ ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਰੈਸਟ ਹੋ ਚੁੱਕੇ ਇਸ ਕੇਸ ਔਰ ਇਹ ਟੋਟਲ ਕੇਸ ਸੋਲਵ ਹੋਇਆ ਉਨੇ ਦੇ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ ਇਟ ਸਟੈਂਡਸ ਅ ਟਵਿਸਟ ਸਰ ਰੀਜ਼ਨ ਇਨਰ ਇਹ ਸੀਗਾ ਇਹਨਾਂ ਦੇ ਮਰਡਰ ਕਰਨ ਦਾ ਬਰਿੰਦਰ ਸਿੰਘ ਦੇ ਇਹ ਜਿਹੜਾ ਇਹਦਾ ਡਿਸਪੂਟ ਜਿਵੇਂ ਦੱਸਿਆ ਤੁਸੀਂ ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ ਹੈ ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸਪਾਰੀ ਦੇ ਕੇ ਜਾਂ ਲਾਲਚ ਦੇ ਕੇ ਇਹ ਕੰਮ ਕਰਵਾਇਆ ਦੋਨੋਂ ਤੋਂ ਜੀ ਔਰ ਦਸਤ ਦੁਬਈ ਇਹਨਾਂ ਨੂੰ ਦੋਨੋਂ ਕਿ ਕਿੱਸੇ ਕਿ ਤਨ ਦੋਨੋਂ ਦੋਨੋਂ ਨੂੰ ਦੁਬਈ ਅਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉਤੇ ਜਦ ਕਿ ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਨਹੀਂ ਇਹਨਾਂ ਦਾ ਕੋਈ ਕਰਾਣਾ ਰਿਕਾਰਡ ਨਹੀਂ ਲਾਲਚ ਚ ਆਏ ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਅਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ ਕਿਨੇ ਦੁਬਈ ਭੇਜਣਾ ਸੀ ਦੋਨੇ ਆਣੇ ਹੁਣ ਜੇਲ੍ਹ ਚ ਮਰਡਰ ਫੇਸ ਕਰਨਗੇ ਟ੍ਰਾਇਲ ਸਰ ਦੁਬਈ ਮੈਂ ਦੁਬਈ ਦਾ ਲਾਲਚ ਸੀ ਜਿਹਦੇ ਕਰਕੇ ਛੋਟੇ ਹਾਂਜੀ ਬੰਦੋ ਨੇ ਕਿਹਾ ਤੁਹਾਨੂੰ ਬਾਹਰ ਸੈਟਲ ਕਰ ਦਾਂਗੇ ਦੁਬਈ ਦੇ ਵਿੱਚ ਇਹ ਦੋਨੋਂ ਸ਼ੂਟਰ ਬਣ ਗਏ ਹਾਂਜੀ ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ ਵੈਪਨ ਸਰ ਇਸ ਤੋਂ ਲਾਵਾ ਹੋਰਤ ਨਹੀਂ ਕੋਈ ਯੂਜ਼ ਇਹ ਬਲੌਕ ਹੈਗਾ ਜੀ ਆਪਣੇ 9mm ਦਾ ਆਸਟਰੀਅਨ ਮੇਡ ਹੈ ਬੜਾ ਸਫਿਸਟੀਕੇਟਿਡ ਵੈਪਨ ਹੈ ਇਹ ਵੀ ਉਹਨੇ ਨਿਸ਼ਾਨੇ ਇਹਨੂੰ ਪ੍ਰੋਵਾਈਡ ਕਰਵਾਇਆ ਸਰ ਇਹ ਬਲੌਕ ਆਇਆ ਕਿੱਥੋਂ ਲਗੋ ਜੇਕਰ ਨੇ ਨਿਸ਼ਾਨੇ ਉੱਥੇ ਰਖਵਾਇਆ ਸੀਗਾ ਜੀ ਪਟਾਲੇ ਏਰੀਆ 'ਚ ਦਵਾਇਆ ਸੀ ਇਹਨਾਂ ਨੂੰ ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ ਜਿਹੜਾ ਇਜ਼ੀ ਬਲੌਕ ਵੈਲੇ ਸ਼ੁਰੂ ਹੋ ਗਿਆ ਸਰ ਕਿੰਨਾ ਖਤਰਾ ਸਮਝਦੇ ਸੀ ਦੇਖੋ ਅਸੀਂ ਤਾਂ ਤੁਹਾਨੂੰ ਪਤਾ ਰੈਗੂਲਰਲੀ ਫੜ ਵੀ ਰਹੇ ਹਾਂ ਪਰ ਕ੍ਰਾਸ ਬਾਰਡਰ ਆ ਰਹੇ ਨੇ ਵੈਪਨਜ਼ ਦੀ ਕਨਸਾਈਨਮੈਂਟ ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰ ਪੂਰੀ ਸੰਬਰਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ ਚ ਸਕਸੈਸ ਅਸੀਂ ਲਵਾਂਗੇ ਕਿਉਂਕਿ ਇਸ ਕੇਸ ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ ਸਪਿੜਕ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਕਿਨੇ ਕੀਤਾ ਉਸ ਐਂਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ 24 ਘੰਟਿਆਂ ਦੇ ਵਿੱਚ ਕ੍ਰਿਮੀਨਲ ਕਾਉਂਟਰ ਕੀਤਾ ਬੀਤੀ ਰਾਤ ਵੀ ਇੱਕ ਐਨਕਾਉਂਟਰ ਆਇਆ ਤੇ 24 ਘੰਟੇ ਪੂਰੇ ਨੇ ਤੇ ਦੋ ਐਨਕਾਉਂਟਰ ਸਰਵ ਹੋ ਗਏ ਨੇ ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ ਐਨਕਾਉਂਟਰ ਹੋਏ ਸੀਗੇ ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ ਤਾਂ ਉਸ ਤੋਂ ਬਾਅਦ ਇਹ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ ਦੇਖੋ ਮੈਂ ਬੇਸਿਕਲੀ ਅਸੀਂ ਮੈਂ ਤਾਂ ਇਹ ਕਹਣਾ ਕਿ 24 ਘੰਟੇ ਚ ਲੱਭ ਲਿਆ ਮਰਡਰ ਕੇਸ ਬੜਾ ਸੈਂਸੇਸ਼ਨਲ ਮਰਡਰ ਸੀਗਾ ਔਰ ਇਹਨੂੰ ਲੱਭਣਾ ਬਹੁਤ ਜ਼ਰੂਰੀ ਸੀ ਇਹ ਤਾਂ ਚਾਂਸ ਜਿਸ ਤਰ੍ਹਾਂ ਬਣਿਆ ਉਸ ਤਰ੍ਹਾਂ ਪੁਲਿਸ ਨੇ ਸ ਫਾਇਰ ਕਰਕੇ ਗੱਲ ਹੋਈ ਹੈ। ਅਪਰਾਧੀ ਤਾਂ ਨਹੀਂ ਹੈ ਪਰ ਡੈਫੀਨਿਟਲੀ ਅਪਰਾਧੀ ਪ੍ਰਵਿਰਤੀ ਦਾ ਮਾਲਕ ਜ਼ਰੂਰ ਇਸ ਸਾਹਮਣੇ ਆ ਰਿਹਾ ਕਿਉਂਕਿ ਦੇਖੋ ਜਿਸ ਤਰ੍ਹਾਂ ਉਹ ਆਪਣੇ ਮੈਟ੍ਰਿਮੋਰੀਅਲ ਡਿਸਪਿਊਟ ਨੂੰ ਸੈਟਲ ਕਰਾਉਣ ਵਾਸਤੇ ਥ੍ਰੈਟਨ ਕਰ ਰਿਹਾ ਔਰ ਬੱਚਾ ਲੈਣ ਵਾਸਤੇ ਥ੍ਰੈਟਨ ਕਰ ਰਿਹਾ ਤੇ ਉੱਪਰੋਂ ਇਹੋ ਜੀ ਹੱਦ ਪਾਰ ਉਹਨੇ ਕਰ ਦਿੱਤੀ ਕਿ ਬੰਦੇ ਨੂੰ ਮਰਵਾ ਹੀ ਦਿੱਤਾ। ਮਾਮਿਆਂ ਜਿਹੜਾ ਉਹਦੀ ਪੈਰ ਵੀ ਕਰ ਰਿਆ ਸੀ ਤੇ ਸ਼ੋਜ਼ ਕਿ ਬੰਦਾ ਉਹ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਹੈ ਸਰ ਵੀਡੀਓਗ੍ਰਾਫੀ ਤੁਸੀਂ ਕਿਹ ਪ੍ਰੋਟੋਕਾਲ ਹੈ ਵੀਡੀਓਗ੍ਰਾਫੀ ਸਾਰੀ ਹੋਈ ਹੈ ਇਹ ਸ਼ੇਅਰ ਵੀ ਕਰੋਗੇ ਜਾਂ ਨਹੀਂ ਇਹ ਤਾਂ ਇੱਕ ਉਹਦੇ ਚ ਜਾਂਦਾ ਜੀ ਜੁਡੀਸ਼ੀਅਲ ਡਾਕੂਮੈਂਟ ਬਣ ਜਾਂਦਾ ਪੁਲਿਸ ਫਾਈਲ ਦੇ ਨਾਲ ਹੀ ਲੱਗਦਾ ਠੀਕ ਹੈ ਜੀ ਥੈਂਕ ਯੂ ਸਰ ਜੀ